ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ ਜੀ, ਸਾਰੇ ਪ੍ਰਿੰਟ ਸੂਟ ਨੇ ਇਹ। ਇਹਨਾਂ ਦੇ ਨਾਲ ਆਪਾਂ ਨੇ ਦੁਪੱਟੇ ਨਾ ਬਹੁਤ ਵਧੀਆ ਡਿਜ਼ਾਈਨ ਨਾਲ ਤਿਆਰ ਕਰੇ ਹੋਏ ਨੇ ਤੇ ਇਹੀ ਸੂਟਾਂ ਦੀ ਹੈ ਨਾ ਦੁਪੱਟਿਆਂ ਦੇ ਨਾਲ ਟਾਈ ਡਾਈ ਕਰਵਾ ਕੇ, ਫਿਨਿਸ਼ਿੰਗ ਕਰਵਾ ਕੇ ਗ੍ਰੇਸ ਬਣ ਜਾਂਦੀ ਹੈ। ਤੇ ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਂਦੇ ਹਾਂ। ਕੁਛ ਕੁ ਕਾਟਨ ਦੇ ਰਹਿਣਗੇ, ਕੁਛ ਜਾਰਜੱਟ ਦੇ, ਜੋ ਵੀ ਤੁਹਾਨੂੰ ਪਸੰਦ ਹੋਇਆ ਤੁਸੀਂ ਲੈ ਸਕਦੇ ਹੋ। ਪਰ ਇਹਦੇ ਵਿੱਚ ਜਿਹੜੇ ਵੀ ਕਲਰ ਅਵੇਲੇਬਲ ਹੋਣਗੇ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਗੀ ਵੀ ਇਹ ਕਲਰ ਮਿਲ ਜਾਣਗੇ। ਤੇ ਬਾਕੀ ਜਿਹੜੇ ਇਹ ਕਲਰ ਨੇ ਹੁਣ ਇਹਨਾਂ ਦੇ ਵਿੱਚ ਹੋ ਸਕਦਾ ਵੀ ਇਹ ਕਲਰ ਸਿੰਗਲ ਸਿੰਗਲ ਸੀ, ਇਹ ਖਤਮ ਹੋ ਗਏ। ਚਲੋ ਜੀ, ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ ਤੇ ਆਪਣੇ ਚੈਨਲ ਨੂੰ ਪਲੀਜ਼ ਜਿਨ੍ਹਾਂ ਨੇ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਹਰ ਇੱਕ ਭੈਣ ਕੋਲੇ ਸੂਟਾਂ ਦਾ ਜਿਹੜਾ ਨੋਟੀਫਿਕੇਸ਼ਨ ਹੈ ਜਾ ਸਕੇ। ਆਪਣਾ ਨਿਊ ਚੈਨਲ ਹੈਗਾ ਜੀ ਆਰ ਕੇ ਬੁਟੀਕ, ਉਹਦੇ ਉੱਪਰ ਵੀ ਆਪਾਂ ਹੁਣ ਵੀਡੀਓ ਪਾ ਦਿੰਦੇ ਹਾਂ ਜਦੋਂ ਵੀ ਮੈਨੂੰ ਟਾਈਮ ਲੱਗਦਾ। ਹਜੇ ਫਿਲਹਾਲ ਹੈ ਨਾ ਇਹੀ ਵੀਡੀਓ ਮੈਨੂੰ ਉੱਧਰ ਪਾਉਣੀ ਪੈਂਦੀ ਹੈ, ਇੰਨਾ ਟਾਈਮ ਨਹੀਂ ਹੈਗਾ। ਤੇ ਚਲੋ ਜੀ, ਕੋਈ ਨਾ ਕੋਸ਼ਿਸ਼ ਕਰਾਂਗੇ ਵੀ ਆਪਾਂ ਇੱਧਰ ਬਲੌਗ ਰੱਖੀਏ ਤੇ ਉੱਧਰ ਆਪਾਂ ਸੂਟਾਂ ਦੀ ਵੀਡੀਓ ਪਾਈਏ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਸੂਟ ਦਿਖਾਉਂਗੀ ਮੈਂ ਤੁਹਾਨੂੰ ਪਿਓਰ ਜਾਰਜੱਟ ਦੇ ਵਿੱਚ। ਇਹਦਾ ਨਾ ਤੁਹਾਨੂੰ ਸਾਰੀ ਸ਼ਰਟ ਦੇ ਉੱਪਰ ਹਾਈਲਾਈਟ ਕੀਤਾ ਮਿਲੂਗਾ ਆਰੀ ਵਰਕ ਦੇ ਨਾਲ, ਇਸ ਤਰ੍ਹਾਂ ਦਾ ਇਹਦਾ ਪ੍ਰਿੰਟ ਹੈ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ ਜੀ। ਦੇਖੋ, ਇਹਦੇ ਨਾਲ ਆਪਾਂ ਨੇ ਮਸਟਰਡ ਕਲਰ ਦੀ ਰੱਖੀ ਹੈ ਜੀ ਸਲਵਾਰ, ਮਸਟਰਡ ਕਲਰ ਹੈ ਇਹਦਾ। ਬਹੁਤ ਵਧੀਆ ਜਾਰਜੱਟ ਉਹ ਨਹੀਂ ਹੋਊਗੀ ਵੀ ਹਲਕੀ ਜੀ ਜਾਂ ਆਕੜੀ ਜੀ ਲੜਨ ਜੀ ਵਾਲੀ, ਬਹੁਤ ਵਧੀਆ ਪਿਓਰ ਜਾਰਜੱਟ ਦੇ ਵਿੱਚ ਤੁਹਾਨੂੰ ਸੂਟ ਮਿਲੂਗਾ। ਆਪਾਂ ਨੇ ਇਹਦੇ ਨਾਲ ਦੁਪੱਟਾ ਰੱਖਿਆ ਜੀ ਟਾਈ ਡਾਈ, ਦੇਖੋ ਇਸ ਤਰ੍ਹਾਂ ਦਾ। ਤੇ ਮਸਟਰਡ ਸੂਟ ਹੈ ਜਿਹੜਾ ਸਲਵਾਰ ਨਾਲ ਦਾ ਕਲਰ ਕਰਕੇ ਬੇਸ ਕਲਰ, ਤੇ ਵਿਚਕਾਰ ਆਪਾਂ ਨੇ ਮਹਿਰੂਨ ਇਸ ਤਰ੍ਹਾਂ ਦੇ ਛੋਟੇ ਛੋਟੇ ਫਲਾਵਰ ਬਣਾਏ ਹੋਏ ਨੇ ਦੁਪੱਟੇ ਦੇ ਵਿੱਚ। ਤੇ ਇਸ ਤਰ੍ਹਾਂ ਦੀ ਆਪਾਂ ਨੇ ਇਹਨੂੰ ਗੁੰਮ ਲੇਸ ਲਾ ਕੇ ਮਹਿਰੂਨ ਕਲਰ ਦੀ ਇਹਦੇ ਨਾਲ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੋਈ ਹੈ। ਦੁਪੱਟਾ ਹੈਗਾ ਜੀ ਇਹ ਪਿਓਰ ਬੈਂਬਰ ਦਾ, ਤੇ ਜਾਰਜੱਟ ਵੀ ਬੋਲ ਦਿੰਦੇ ਨੇ ਇਹਨੂੰ, ਇਹਨੂੰ ਪਿਓਰ ਬੈਂਬਰ ਵੀ ਬੋਲ ਦਿੰਦੇ ਨੇ। ਇਹ ਉਹ ਜਾਰਜੱਟ ਦੇ ਦੁਪੱਟੇ ਨਹੀਂ ਹੈਗੇ ਹੁਣ ਵੀ ਜਿਹੜੇ ਹਨਾ ਸੂਟਾਂ ਦੀ ਜਾਰਜੱਟ ਹੁੰਦੀ ਆਪਣੇ ਗਲ ਵੱਢ ਦਿੰਦੇ ਨੇ। ਇਹ ਬਿਲਕੁਲ ਲਾਈਟ weight pure ਬੈਂਬਰ ਦੇ ਵਿੱਚ ਜਾਰਜੱਟ ਆ ਗਈ ਜੀ। ਉਹ ਵਾਲੇ ਦੁਪੱਟੇ ਆਪਾਂ ਰੱਖਦੇ ਆ ਇਹਦੇ ਨਾਲ। ਦੇਖੋ, ਇਸ ਤਰ੍ਹਾਂ ਦਾ ਆਪਾਂ ਨੇ ਦੁਪੱਟਾ ਟਾਈ ਟਾਈ ਡਾਈ ਕਰਿਆ ਹੋਇਆ। ਤੇ ਇਹ ਸੂਟਾਂ ਦੇ ਮੈਂ ਤੁਹਾਨੂੰ ਕਲਰ ਦਿਖਾ ਦਿੰਦੀ ਹਾਂ, ਜਿਹੜੇ ਜਿਹੜੇ ਕਲਰ ਆਪਣੇ ਕੋਲ ਇਸ ਟਾਈਮ ਅਵੇਲੇਬਲ ਨੇ। ਇਹਦੇ ਵਿੱਚ ਤੁਹਾਨੂੰ ਮਿਲ ਜੂਗਾ ਜੀ ਇੱਕ ਰਾਣੀ ਕਲਰ, ਦੇਖੋ ਇਹ ਵਿਦਆਊਟ ਦੁਪੱਟੇ ਤੋਂ, ਇਹ ਆਪਾਂ ਨੇ ਦੁਪੱਟਾ ਜਿਹੜਾ ਰੈਡੀ ਕਰਤਾ, ਇਹ ਬੁੱਕ ਹੋਇਆ ਹੋਇਆ ਸੂਟ ਆਪਣਾ। ਇਹਦੇ ਵਿੱਚ ਇੱਕ ਕਲਰ ਇਹ ਮਿਲੂਗਾ ਜੀ ਤੁਹਾਨੂੰ, ਇੱਕ ਕਲਰ ਮਿਲੂਗਾ ਇਹ ਵਾਲਾ। ਦੇਖੋ, ਕਲਰ ਦੋਨੋਂ ਹੀ ਪਿਆਰੇ ਨੇ। ਚਾਰ ਕਲਰ ਸੀ ਇਹਦੇ ਵਿੱਚੋਂ ਦੋ ਕਲਰ ਰਹਿ ਗਏ ਜੀ। ਜੇ ਇਹਨਾਂ ਦੋਨਾਂ ਕਲਰਾਂ ਚੋਂ ਤੁਹਾਨੂੰ ਕੋਈ ਸੂਟ ਪਸੰਦ ਆਉਂਦਾ ਤਾਂ ਤੁਸੀਂ ਲੈ ਸਕਦੇ ਹੋ। ਵਿਦਆਊਟ ਦੁਪੱਟਾ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਪੰਦਰਾਂ ਸੌ ਰੁਪਏ। ਜੇ ਤੁਸੀਂ ਇਹਦੇ ਨਾਲ ਇਸ ਤਰ੍ਹਾਂ ਦਾ ਟਾਈ ਡਾਈ ਦੁਪੱਟਾ ਐਡ ਕਰਾਉਂਗੇ ਤਾਂ ਤੁਹਾਨੂੰ ਅੱਠ ਸੌ ਰੁਪਏ ਦੁਪੱਟੇ ਦਾ ਨਾਲ ਜਿਹੜੇ ਚਾਰਜਸ ਨੇ ਪੈ ਜਾਣਗੇ। ਬਾਕੀ ਤੁਹਾਡੀ ਚੋਇਸ ਆ, ਜਿਵੇਂ ਵੀ ਤੁਸੀਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ। ਚਲੋ ਜੀ, ਇਹਦੇ ਵਿੱਚ ਆਪਾਂ ਕਲਰ ਤੁਹਾਨੂੰ ਦਿਖਾ ਦਿੱਤੇ ਨੇ। ਉਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲ ਇਹ ਵੀ ਜਾਰਜੱਟ ਦੀ ਫੈਬਰਿਕ ਰਹੂਗੀ ਇਸ ਤਰ੍ਹਾਂ ਦੀ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਦੀ ਹਾਂ।
ਚਲੋ ਜੀ, ਇਹ ਸ਼ਰਟ ਵੀ ਤੁਹਾਨੂੰ ਸੂਟ ਮਿਲੂਗਾ ਜੀ ਜਾਰਜੱਟ ਦੇ ਵਿੱਚ। ਇਹ ਪ੍ਰਿੰਟ ਹੈਗਾ ਜੀ ਛੋਟੇ ਵਾਲਾ, ਇਹਦੇ ਵਿੱਚ ਤੁਹਾਨੂੰ ਇੱਕ ਸੂਟ ਨਾ ਵੱਡੇ ਪ੍ਰਿੰਟ ਦੇ ਵਿੱਚ ਵੀ ਮਿਲ ਜੂਗਾ। ਇਹਦੇ ਨਾਲ ਆਪਾਂ ਨੇ ਬਲੈਕ ਜਾਰਜੱਟ ਦੀ ਰੱਖੀ ਹੈ ਜੀ ਸਲਵਾਰ। ਇਹਦੇ ਨਾਲ ਵੀ ਜਾਰਜੱਟ ਹੈ ਜਿਹੜੀ ਤੁਹਾਨੂੰ ਵਧੀਆ ਮਿਲੂਗੀ। ਦੇਖੋ, ਇਸ ਤਰ੍ਹਾਂ ਦੀ ਆਪਾਂ ਨੇ ਸਲਵਾਰ ਰੱਖੀ ਹੈ ਤੇ ਨਾਲ ਬਲੈਕ ਜਾਰਜੱਟ ਦਾ ਹੈਗਾ ਸ਼ਰਟ ਦਾ ਕੱਪੜਾ, ਤੇ ਇਹਦੇ ਨਾਲ ਵੀ ਆਪਾਂ ਨੇ ਜਾਰਜੱਟ ਬੈਂਬਰ ਦਾ ਰੱਖਿਆ ਜੀ ਦੁਪੱਟਾ। ਇਹਦਾ ਦੁਪੱਟਾ ਦੇਖੋ, ਫੋਰ ਸਾਈਡ ਆਪਾਂ ਨੇ ਤਿੰਨ ਕਲਰ ਪਾ ਕੇ ਵਿੱਚ ਮਹਿਰੂਨ ਤੇ ਸਕਿਨ ਬਲੈਕ, ਸੈਂਟਰ ਦੇ ਵਿੱਚ ਆਪਾਂ ਨੇ ਬਲੈਕ ਰੱਖਿਆ ਜੀ। ਦੇਖੋ, ਇਸ ਤਰ੍ਹਾਂ ਦਾ ਆਪਾਂ ਨੇ ਦੁਪੱਟਾ ਜਿਹੜਾ ਰੈਡੀ ਕੀਤਾ। ਇਹਦੇ ਨਾਲ ਵੀ ਆਪਾਂ ਨੇ ਬਲੈਕ ਕਲਰ ਦੀ ਕਾਟਨ ਦੀ ਗੁੰਮ ਲੇਸ ਲਾਈ ਹੈ ਜੀ। ਇਹ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਉੱਤੇ ਧਰ ਕੇ ਲਾ ਕੇ ਦੇ ਦਾਂਗੇ, ਫਾਹਾ ਵੱਢ ਦਾਂਗੇ, ਹਨਾ। ਤੇ ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਵੀ ਤੁਸੀਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ। ਚਲੋ ਜੀ, ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਉਂਦੀ ਹਾਂ, ਡਿਜ਼ਾਈਨ ਦਿਖਾਉਂਦੀ ਹਾਂ ਜੋ ਵੀ ਹੈਗੇ ਨੇ। ਇਹਦੇ ਵਿੱਚ ਇੱਕ ਮਿਲ ਜੂਗਾ ਜੀ ਤੁਹਾਨੂੰ ਇਹ ਵਾਲਾ ਡਿਜ਼ਾਈਨ। ਇਹ ਸਿੰਗਲ ਸਿੰਗਲ ਸੂਟ ਰਹਿ ਗਏ, ਇਹ ਵੀ ਤੁਸੀਂ ਜਲਦੀ ਜਲਦੀ ਆਪਣੇ ਸੂਟ ਨੇ ਜਿਹੜੇ ਬੁੱਕ ਕਰ ਸਕਦੇ ਹੋ। ਦੇਖੋ, ਇਹ ਡਿਜ਼ਾਈਨ ਮਿਲੂਗਾ ਜੀ ਵੱਡੇ ਫਲਾਵਰ ਦੇ ਵਿੱਚ ਤੇ ਨਾਭੀ ਮਹਿਰੂਨ ਦਾ, ਇਹਦੇ ਵਿੱਚ ਜ਼ਿਆਦਾ ਪ੍ਰਿੰਟ ਵੱਡਾ ਹੈ ਨਾ, ਤੇ ਇਹਦੇ ਨਾਲ ਵੀ ਬਲੈਕ ਕਲਰ ਦੀ ਜਾਰਜੱਟ ਦੀ ਹੈਗੀ ਹੈ ਜੀ ਸਲਵਾਰ। ਇਸ ਤੋਂ ਬਾਅਦ ਜਿਹੜਾ ਆਪਾਂ ਨੀਚੇ ਵਾਲਾ ਦਿਖਾਇਆ ਸੀ ਜੀ, ਉਹਦੇ ਨਾਲ ਵੀ ਤੁਹਾਨੂੰ ਵੱਡੇ ਪ੍ਰਿੰਟ ਦੇ ਵਿੱਚ ਇਹ ਸ਼ਰਟ ਮਿਲ ਜੂਗੀ। ਪੂਰਾ ਸੂਟ ਹੀ ਮਿਲ ਜੂਗਾ, ਬਲੈਕ ਕਲਰ ਦੀ ਜਾਰਜੱਟ ਦੀ ਸਲਵਾਰ ਰਹੂਗੀ ਤੇ ਇਸ ਤਰ੍ਹਾਂ ਦੀ ਇਹ ਵੱਡੇ ਪ੍ਰਿੰਟ ਦੇ ਵਿੱਚ ਸ਼ਰਟ ਰਹੂਗੀ। ਦੇਖੋ ਜੀ, ਜੇ ਤੁਸੀਂ ਦੁਪੱਟਾ ਨਾਲ ਕਰਵਾਓਗੇ ਜੀ ਤਾਂ ਤੁਸੀਂ ਦੁਪੱਟੇ ਨਾਲ ਵੀ ਹਨਾ ਸੂਟ ਰੈਡੀ ਕਰਵਾ ਸਕਦੇ ਹੋ, ਵਿਦਆਊਟ ਦੁਪੱਟਾ ਕਰਵਾਉਣਾ ਉਹ ਵੀ ਕਰਵਾ ਸਕਦੇ ਹੋ। ਇੱਕ ਜਾਰਜੱਟ ਦਾ ਹੋਰ ਪ੍ਰਿੰਟ ਦਿਖਾ ਦਿੰਦੇ ਆ, ਇਹ ਤੁਹਾਨੂੰ ਮਿਲੂਗਾ ਮੈਚਿੰਗ ਸੂਟ ਇਹ ਵੀ। ਦੇਖੋ ਜੀ, ਇਹ ਇਸ ਤਰ੍ਹਾਂ ਦਾ ਡਿਜ਼ਾਈਨ ਰਹੂਗਾ ਜਾਰਜੱਟ ਦੇ ਵਿੱਚ। ਦੇਖੋ, ਇਹ ਵਾਲਾ ਡਿਜ਼ਾਈਨ ਹੈ ਜਾਰਜੱਟ ਦਾ ਤੇ ਇਹਦੇ ਨਾਲ ਇਸ ਤਰ੍ਹਾਂ ਦੀ ਮੋਰ ਪੰਖੀ ਕਲਰ ਦੀ ਹੈਗੀ ਹੈ ਜੀ ਸਲਵਾਰ। ਬਹੁਤ ਪਿਆਰਾ ਸੂਟ ਹੈ ਇਹ, ਨਾਲੇ ਨਾਰਮਲ ਰੇਂਜ ਦੇ ਵਿੱਚ ਰਹੂਗਾ। ਰੇਟ ਆਪਾਂ ਇਹਨਾਂ ਦੇ ਨਾਲ ਨਾਲ ਮੈਂਸ਼ਨ ਕਰ ਦਾਂਗੇ, ਤੁਸੀਂ ਚੈੱਕ ਕਰਕੇ ਜਿਹੜਾ ਵੀ ਸੂਟ ਚਾਹੀਦਾ ਤੁਹਾਨੂੰ ਤੁਸੀਂ ਆਰਡਰ ਕਰ ਸਕਦੇ ਹੋ। ਚਲੋ ਜੀ, ਅਗਲਾ ਸੂਟ ਆ ਗਿਆ ਜੀ ਕਾਟਨ ਦਾ। ਦੇਖੋ ਜੀ, ਇਹਦੇ ਨਾਲ ਆਪਾਂ ਨੇ ਦੁਪੱਟਾ ਡਾਈ ਕੀਤਾ ਹੋਇਆ ਇਸ ਤਰ੍ਹਾਂ ਦਾ। ਇਹ ਪੈਬੀ ਲਾਈਨਿੰਗ ਦਾ ਡਿਜ਼ਾਈਨਿੰਗ ਬਣੀ ਹੋਈ ਹੈ ਜੀ। ਜਿਹੜੀ ਕਾਟਨ ਰਹੂਗੀ ਜੀ ਬਿਲਕੁਲ ਮੁਲਾਇਮ ਰਹੂਗੀ, ਕੋਈ ਹਾਰਡ ਨਹੀਂ ਹੋਊਗੀ, ਕੋਈ ਤੇ ਲਾਈਨਿੰਗ ਲਾਉਣ ਦੀ ਲੋੜ ਨਹੀਂ। ਇਸ ਤਰ੍ਹਾਂ ਦੀ ਹਲਕੀ ਸੈਲਫ ਪ੍ਰਿੰਟ ਮਿਲੂਗਾ ਜੀ ਤੁਹਾਨੂੰ ਸਲਵਾਰ ਦੇ ਫੈਬਰਿਕ 'ਚ। ਇਹਦੇ ਨਾਲ ਆਪਾਂ ਨੇ ਦੁਪੱਟਾ ਰੱਖਿਆ ਜੀ ਟਾਈ ਡਾਈ। ਇਹਦੇ ਇਹ ਇਹਨਾਂ ਨੇ ਫਿਨਿਸ਼ਿੰਗ ਨਹੀਂ ਕਰਵਾਈ, ਇਹਨਾਂ ਦੇ ਦੁਪੱਟਿਆਂ ਤੇ ਆਪਾਂ ਨੇ ਪੀਕੋ ਕਰਵਾਤੀ। ਦੇਖੋ ਜੀ, ਇਸ ਤਰ੍ਹਾਂ ਇਹਦਾ ਆਪਾਂ ਨੇ ਬੇਸ ਕਲਰ ਵਿਚਾਲੋਂ ਸੈਂਟਰ ਰੱਖਿਆ ਜੀ ਪੀਚ ਕਲਰ ਦਾ, ਤੇ ਸਾਈਡਾਂ ਤੇ ਇਸ ਤਰ੍ਹਾਂ ਆਪਾਂ ਨੇ ਗ੍ਰੇ ਤੇ ਆਹ ਸਕਿਨ ਕਲਰ ਦਾ ਜਿਹੜਾ ਹੈਗਾ ਟਾਈ ਡਾਈ ਕੀਤਾ ਹੋਇਆ ਜੀ। ਇਹ ਦੁਪੱਟਾ ਮਿਲੂਗਾ ਜੀ ਤੁਹਾਨੂੰ ਪਿਓਰ ਦਾ, ਵਿਦਆਊਟ ਫਿਨਿਸ਼ਿੰਗ ਤੁਹਾਨੂੰ ਦੁਪੱਟਾ ਕੋਈ ਵੀ ਹੈ, ਜੇ ਇੱਕ ਸਿੰਗਲ ਕਲਰ 'ਚ ਕਰਵਾਓਗੇ ਜੀ ਤਾਂ ਤੁਹਾਨੂੰ ਅੱਠ ਸੌ 'ਚ ਪਏਗਾ। ਜੇ ਤੁਸੀਂ ਹੈ ਨਾ ਵੀ ਕੋਈ ਫਿਨਿਸ਼ਿੰਗ ਵਗੈਰਾ ਜਾਂ ਟਾਈ ਡਾਈ ਕਰਵਾਓਗੇ ਫਿਰ ਤੁਹਾਨੂੰ ਪਊਗਾ ਜੀ ਹਜ਼ਾਰ ਰੁਪਏ ਦੇ ਵਿੱਚ। ਚਲੋ ਜੀ, ਅਗਲਾ ਸੂਟ ਆ ਗਿਆ ਜੀ, ਇਹ ਵੀ ਕਾਟਨ ਦੇ ਵਿੱਚ ਰਹੂਗਾ ਜੀ। ਦੇਖੋ, ਬਹੁਤ ਪਿਆਰਾ ਡਿਜ਼ਾਈਨ ਬਣਿਆ ਹੋਇਆ ਜੀ।
ਦੇਖੋ ਜੀ, ਉਹ ਕਿੱਥੋਂ ਮੋੜਨ ਲੱਗ ਗਿਆ ਗੱਡੀ, ਉੱਧਰੋਂ ਮੋੜ ਦਿੰਦਾ। ਦੇਖੋ ਜੀ, ਇਸ ਤਰ੍ਹਾਂ ਦਾ ਗ੍ਰੇ ਦੇ ਵਿੱਚ ਸਕਿਨ ਜਿਹਾ ਹੈਗਾ ਜੀ ਡਿਜ਼ਾਈਨ ਬਣਿਆ ਹੋਇਆ, ਇਸ ਤਰ੍ਹਾਂ ਦਾ ਇਹਦੇ ਵਿੱਚ ਪ੍ਰਿੰਟ ਰਹੂਗਾ, ਇਹਦੇ ਨਾਲ ਹਲਕਾ ਸੈਲਫ ਪ੍ਰਿੰਟ ਰਹੇਗਾ ਜੀ। ਦੇਖੋ, ਤੇ ਇਹਦੇ ਨਾਲ ਵੀ ਆਪਾਂ ਨੇ ਦੁਪੱਟਾ ਜਿਹੜਾ ਬਹੁਤ ਵਧੀਆ ਕੀਤਾ ਹੋਇਆ, ਪਿਓਰ ਦਾ ਦੁਪੱਟਾ ਮਿਲੂਗਾ ਤੁਹਾਨੂੰ। ਦੇਖੋ ਜੀ, ਦੁਪੱਟੇ ਕਿੰਨੇ ਸੋਹਣੇ ਲੱਗਦੇ ਨੇ। ਇਹਦੇ ਨਾਲ ਨਾ ਇਸ ਤਰ੍ਹਾਂ ਆਪਾਂ ਨੇ ਸੈਂਟਰ ਦੇ ਵਿੱਚ ਸਾਰੇ ਦੁਪੱਟੇ ਨੂੰ ਫੋਰ ਸਾਈਡ ਟਾਈ ਡਾਈ ਕੀਤਾ ਹੋਇਆ ਜੀ, ਬਾਰਡਰ ਬਣਿਆ ਹੋਇਆ। ਸੈਂਟਰ ਦੇ ਵਿੱਚ ਆਪਾਂ ਨੇ ਵਿਚਕਾਰ ਤਿੰਨ ਫਲਾਵਰ ਬਣੇ ਹੋਏ ਨੇ। ਦੇਖੋ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲਓ ਤੇ ਮੈਸੇਜ ਕਰੋ। ਆਪਾਂ ਤੁਹਾਨੂੰ ਪ੍ਰਿੰਟ ਸੂਟ ਇੱਕ ਹੋਰ ਦਿਖਾ ਦਿੰਦੇ ਹਾਂ ਜੀ। ਦੇਖੋ ਜੀ, ਇਹਨਾਂ ਦਾ ਤੁਹਾਨੂੰ ਪ੍ਰਿੰਟ ਸੂਟ ਰਹਿਣਗੇ ਔਰਗੈਂਜਾ ਦੇ। ਇਹ ਔਰਗੈਂਜਾ ਦੀ ਸ਼ਰਟ ਰਹੂਗੀ ਜੀ, ਪਿਓਰ ਔਰਗੈਂਜਾ ਦੀ, ਉੱਪਰ ਸਾਰੇ ਦੇ ਹਾਈਲਾਈਟ ਕੀਤਾ ਹੋਇਆ। ਇਹਦੇ ਨਾਲ ਨੈਚੁਰਲ ਕਰੇਪ ਦੀ, ਪਿਓਰ ਕਰੇਪ ਦੀ ਰਹੂਗੀ ਜੀ ਸਲਵਾਰ। ਇਹਦੇ ਵਿੱਚ ਦੋ ਕਲਰ ਨੇ ਆਪਣੇ ਕੋਲੇ। ਦੇਖੋ, ਇੱਕ ਪੀਚ ਕਲਰ ਹੈ, ਬਹੁਤ ਪਿਆਰੇ ਕਲਰ ਨੇ, ਸਰਦਾਰੀ ਜੀ ਲੁੱਕ ਦੇ ਸੂਟ ਨੇ ਇਹ। ਦੇਖੋ, ਇਹ ਵਾਲਾ ਆ ਗਿਆ ਜੀ ਪੀਚ ਕਲਰ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ ਜੀ ਦੋ ਹਜ਼ਾਰ ਰੁਪਏ। ਇਹ ਪਿਓਰ ਦੇ ਵਿੱਚ ਆ ਗਈ ਨਾ ਸਾਰੀ ਫੈਬਰਿਕ। ਤੇ ਇਸ ਤੋਂ ਬਾਅਦ ਆ ਗਿਆ ਜੀ ਜਿਹੜਾ ਮੇਰੇ ਸੂਟ ਬਣਾ ਕੇ ਪਾਇਆ ਹੋਇਆ, ਉਹ ਵਾਲੀ ਔਰਗੈਂਜਾ। ਦੇਖੋ ਜੀ, ਇਸ ਤਰ੍ਹਾਂ ਦਾ ਤਾਂ ਸੇਮ ਕਲਰ ਹੈ ਜਿਹੜਾ ਮੈਂ ਬਣਾ ਕੇ ਪਾ ਰੱਖਿਆ ਜੀ। ਦੇਖੋ, ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਅਠਾਰਾਂ ਸੌ ਰੁਪਏ। ਇੱਕ ਕਲਰ ਇਹਦੇ ਵਿੱਚ ਇਹ ਹੈਗਾ ਜੀ, ਦੂਸਰਾ ਕਲਰ ਹੈਗਾ ਜੀ ਇਹਦੇ ਵਿੱਚ ਗ੍ਰੀਨ ਕਲਰ, ਇਸ ਤਰ੍ਹਾਂ ਦਾ। ਦੇਖੋ, ਸੇਮ ਪ੍ਰਿੰਟਿੰਗ ਰਹੇਗੀ। ਇਹ ਵੀ ਪਿਓਰ ਔਰਗੈਂਜਾ ਦੀ ਸ਼ਰਟ ਹੈ। ਇਸ ਤਰ੍ਹਾਂ ਤੁਹਾਨੂੰ ਸ਼ਾਈਨਿੰਗ ਵਾਲੀ ਸਿਲਕ ਦੀ ਮਿਲੂਗੀ ਜੀ ਸਲਵਾਰ, ਸੈਲਫ ਪ੍ਰਿੰਟ ਰਹੂਗਾ ਉਹਦੇ ਵਿੱਚ। ਦੇਖੋ ਜੀ, ਇਹ ਹੋ ਗਿਆ, ਦੋ ਕਲਰ ਆ ਗਏ ਇਹਦੇ ਵਿੱਚ। ਤੀਸਰਾ ਕਲਰ ਆ ਗਿਆ ਜੀ ਪਿੰਕ ਕਲਰ। ਦੇਖੋ, ਇਹ ਵੀ ਬਹੁਤ ਪਿਆਰਾ ਕਲਰ ਹੈ ਪਿੰਕ। ਅਠਾਰਾਂ ਸੌ ਰੁਪਏ ਇੱਕ ਸੂਟ ਦਾ ਪ੍ਰਾਈਸ ਰਹੂਗਾ ਜੀ। ਇੱਕ ਸੂਟ, ਇੱਕ ਕਲਰ ਤੁਹਾਨੂੰ ਇਹਦੇ ਵਿੱਚ ਮਾਊਸ ਕਲਰ ਵੀ ਮਿਲ ਜੂਗਾ ਜੀ। ਆਹ ਕਲਰ ਆ ਗਿਆ ਇਹਦੇ ਵਿੱਚ ਮਾਊਸ ਕਲਰ। ਸਾਰਿਆਂ ਦੀ ਜਿਹੜੀ ਪ੍ਰਿੰਟਿੰਗ ਰਹੂਗੀ ਜੀ ਸੇਮ ਰਹੂਗੀ। ਆਪਾਂ ਇੱਕ ਕਲਰ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਹਾਂ। ਇਹ ਹੈਗਾ ਮਾਊਸ ਕਲਰ। ਇਹਦੇ ਨਾਲ ਇਸ ਤਰ੍ਹਾਂ ਦੀ ਤੁਹਾਨੂੰ ਸ਼ਾਈਨਿੰਗ ਵਾਲੀ ਸਲਵਾਰ ਮਿਲੂਗੀ। ਦੇਖੋ, ਇਹ ਵੀ ਬਹੁਤ ਪਿਆਰਾ, ਅਠਾਰਾਂ ਸੌ ਰੁਪਏ ਦਾ ਪ੍ਰਾਈਸ ਰਹੂਗਾ ਜੀ ਸੂਟ ਦਾ। ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ, ਪੰਜਾਬ ਦੇ ਵਿੱਚ ਅਲੱਗ ਤੋਂ ਨਹੀਂ ਲਏ ਜਾਣਗੇ। ਚਲੋ ਜੀ, ਮੈਂ ਤੁਹਾਨੂੰ ਕਾਫੀ ਸੂਟ ਦਿਖਾ ਦਿੱਤੇ ਨੇ। ਚਲੋ ਜੀ, ਮੈਂ ਤੁਹਾਨੂੰ ਦਸ ਬਾਰਾਂ ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਤੇ ਵੈਸੇ ਤਾਂ ਮੈਂ ਨਾਲ ਨਾਲ ਸਾਰਾ ਕੁਝ ਦੱਸ ਦਿੰਦੀ ਹਾਂ, ਜੇ ਤੁਹਾਨੂੰ ਕੋਈ ਫੇਰ ਵੀ ਉਹ ਹੋਵੇ ਨਾ ਕਨਫਿਊਜ਼ਨ ਤਾਂ ਤੁਸੀਂ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।